ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਅਰੋੜਾ ਵਿਕਾਸ ਮੰਚ ਅਬੋਹਰ ਦੇ ਪ੍ਰਧਾਨ ਗਗਨ ਚੁੱਘ ਦੇ ਨੇਤਰਤਵ ਵਿੱਚ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਤੇ ਪ੍ਰਸ਼ਾਸਨ ਦੀ ਦੇਖ ਰੇਖ ਵਿੱਚ ਜਿਹੜੇ ਜਲਾਲਾਬਾਦ ਦੇ ਪਿੰਡ ਹੜ੍ਹ ਪ੍ਰਭਾਵਿਤ ਹੋਏ ਨੇ, ਢਾਣੀ ਬਚਨ ਸਿੰਘ, ਪਿੰਡ ਖੀਵਾ ਵਿੱਚ ਮੱਕੀ ਚਾਰਾ ਦੀ ਮਦਦ ਕੀਤੀ ਗਈ। ਜ਼ਿਕਰਯੋਗ ਹੈ ਕਿ ਇਸ ਮੌਕੇ ਕਿਸੇ ਵੀ ਦਾਨ ਲੈਣ ਵਾਲੇ ਦੀ ਫੋਟੋ ਨਹੀਂ ਕੀਤੀ ਗਈ ਤਾਂ ਕਿ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਭਾਈ ਨਗਰ ਨਿਵਾਸੀ ਵੀਰਾਂ ਨੂੰ, ਪਸ਼ੂਆਂ ਦੇ ਵਾਸਤੇ ਅਚਾਰ ਦੀ ਟਰਾਲੀ ਆਪਣੇ ਬੰਨ ਤੇ ਆ ਗਈ ਹੈ। ਜਿਨ੍ਹਾਂ ਨੇ ਭਾਈ ਪਸ਼ੂਆਂ ਵਾਸਤੇ ਅਚਾਰ ਲਿਜਾਣਾ ਹੈ, ਆ ਕੇ ਅਚਾਰ ਲਿਜਾ ਸਕਦੇ ਹਨ। ਦੁਬਾਰਾ ਫਿਰ ਬੇਨਤੀ ਹੈ ਭਾਈ ਵੀਰਾਂ ਨੂੰ, ਆਪਣੇ ਬੰਨ ਤੇ ਪਸ਼ੂਆਂ ਦੇ ਅਚਾਰ ਵਾਲੀ ਟਰਾਲੀ ਆਈ ਹੈ। ਜਿਹੜੇ ਮੇਰੇ ਵੀਰਾਂ ਨੇ ਪਸ਼ੂਆਂ ਵਾਸਤੇ ਅਚਾਰ ਲਿਜਾਣਾ ਹੈ ਭਾਈ, ਉਹ ਆ ਕੇ ਬੰਨ ਤੋਂ ਲਿਜਾ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੋਂ ਕਿਹੜੀ ਸੰਸਥਾ, ਕੌਣ ਪਹੁੰਚੇ ਜੀ ਮੈਡਮ ਤੁਹਾਡੇ ਕੋਲ ਜੀ?
ਅੱਜ ਸਾਡੇ ਕੋਲ ਅਬੋਹਰ ਤੋਂ ਗਗਨ ਚੁੱਘ ਜੀ ਆਏ ਨੇ, ਅਰੋੜਾ ਵਿਕਾਸ ਮੰਚ ਤੋਂ। ਇਹ ਸਾਡੇ ਕੋਲ ਪਸ਼ੂਆਂ ਦਾ ਸਾਈਲੇਜ 100 ਕੁਇੰਟਲ ਲੈ ਕੇ ਆਏ ਨੇ, ਦੋ ਟਰਾਲੀਆਂ। ਸੋ ਇਹ ਹੁਣ ਸਾਡੇ ਕੋਲ ਇੱਥੇ ਪਹੁੰਚ ਗਏ ਨੇ। ਅਸੀਂ ਇਹਨਾਂ ਨੂੰ ਵੀ ਜਲਾਲਾਬਾਦ ਭੇਜ ਰਹੇ ਹਾਂ, ਕਿਉਂਕਿ ਸਾਡੇ ਕੋਲ ਕੱਲ ਸਾਈਲੇਜ ਬਹੁਤ ਆ ਗਿਆ ਸੀ ਤੇ ਹੁਣ ਜਲਾਲਾਬਾਦ ਲੋੜ ਹੈਗੀ ਆ। ਸੋ ਅਸੀਂ ਹੁਣ ਇਹਨਾਂ ਨੂੰ ਉੱਧਰ ਭੇਜ ਰਹੇ ਹਾਂ। ਇਹ ਲੈ ਕੇ ਆਏ ਨੇ। ਮੈਂ ਸਾਰੇ ਜਿਹੜੇ ਇਹਨਾਂ ਦੇ ਮੈਂਬਰ ਸਾਹਿਬਾਨ ਆਏ ਨੇ, ਇਹਨਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨੀ ਸੇਵਾ ਭਾਵਨਾ ਦੇ ਨਾਲ ਸਾਨੂੰ ਇਸ ਕ੍ਰਾਈਸਿਸ ਦੇ ਸਮੇਂ, ਇਸ ਲੋੜ ਦੇ ਸਮੇਂ ਸਾਨੂੰ ਜਿਹੜੀ ਮਦਦ ਕਰ ਰਹੇ ਨੇ ਜੀ।
ਠੀਕ ਹੈ ਜੀ। ਹੁਣ ਤਾਂ ਜਿਵੇਂ ਹੜ੍ਹ ਪ੍ਰਭਾਵਿਤ ਲੋਕ ਹੈਗੇ ਆ ਤੇ ਇਸ ਤੋਂ ਬਾਅਦ ਜਿਵੇਂ ਹੜ੍ਹ ਇਹ, ਮਤਲਬ ਮਾਹੌਲ ਸ਼ਾਂਤ ਹੋ ਜਾਏਗਾ, ਠੀਕ ਹੋ ਜਾਏਗਾ, ਤੇ ਉਸ ਤੋਂ ਬਾਅਦ ਲੋਕ ਆਪਣੇ ਘਰਾਂ ਨੂੰ ਜਾਣ ਲੱਗਣਗੇ, ਉਦੋਂ ਇਹਨਾਂ ਨੂੰ ਕੀ ਜ਼ਰੂਰਤ ਹੋਏਗੀ ਜੀ?
ਦੇਖੋ, ਉਦੋਂ ਜ਼ਿਆਦਾ ਲੋੜ ਹੋਏਗੀ, ਕਿਉਂਕਿ ਹੁਣ ਇਸ ਵੇਲੇ ਤਾਂ ਸੰਸਥਾਵਾਂ ਬਹੁਤ ਜ਼ਿਆਦਾ ਆ ਰਹੀਆਂ ਨੇ ਤੇ ਜਦੋਂ ਲੋਕਾਂ ਦਾ ਪਾਣੀ ਉਤਰੇਗਾ, ਉਦੋਂ ਦੇਖੋ ਬਿਮਾਰੀ ਫੈਲਣ ਦਾ ਵੀ ਖਤਰਾ ਹੈ, ਕਿਸੇ ਤਰ੍ਹਾਂ ਦੀਆਂ ਦਵਾਈਆਂ ਦੀ ਲੋੜ ਹੋਏਗੀ ਤੇ ਹੋਰ ਉਹਨਾਂ ਨੂੰ ਉਦੋਂ ਸੁੱਕੇ ਰਾਸ਼ਨ ਦੀ ਜ਼ਿਆਦਾ ਲੋੜ ਹੋਏਗੀ ਜਦੋਂ ਆਪਣੇ ਆਪਣੇ ਘਰਾਂ ਨੂੰ ਪਰਤਣਗੇ, ਕਿਉਂਕਿ ਉਹਨਾਂ ਦੀ ਫਸਲ ਖਰਾਬ ਹੋ ਚੁੱਕੀ ਹੈ ਜਾਂ ਜਿਹੜੇ ਦਿਹਾੜੀਆਂ ਜਾਂਦੇ ਨੇ ਉਹਨਾਂ ਦਾ ਕਮਾਈ ਦਾ ਕੋਈ ਸਾਧਨ ਨਹੀਂ, ਤਾਂ ਉਦੋਂ ਸਾਨੂੰ ਉਹਨਾਂ ਦਾ ਘਰ ਜਿਹੜੇ ਆ ਸਟਾਕ ਰਾਸ਼ਨ ਦਾ ਦੇਣਾ ਪਏਗਾ। ਹੁਣ ਤੇ ਜਿਹੜੇ ਰਿਲੀਫ ਕੈਂਪਸ 'ਚ ਵੀ ਬੈਠੇ ਨੇ, ਉਹਨਾਂ ਨੂੰ ਡਰਾਈ ਰਾਸ਼ਨ ਦੇਣ ਦਾ ਕੋਈ ਮਤਲਬ ਉਨਾ ਫਾਇਦਾ ਨਹੀਂ, ਕਿਉਂਕਿ ਸਾਰਾ ਪੱਕਿਆ ਪਕਾਇਆ ਲੰਗਰ ਰਿਲੀਫ ਕੈਂਪਸ ਦੇ ਵਿੱਚ ਆ ਰਿਹਾ। ਸੋ ਮੈਂ ਸਾਰੀਆਂ ਸੰਸਥਾਵਾਂ ਨੂੰ ਇਹ ਵੀ ਬੇਨਤੀ ਕਰਾਂਗੀ ਕਿ ਹਾਲੇ ਬਹੁਤ ਸਾਰੀਆਂ ਆ ਰਹੀਆਂ ਨੇ, ਆਪਣੀ ਇਹਨਾਂ ਤੋਂ ਨੋਟ ਕਰਾ ਲਓ ਤੇ ਟਰਨ ਵਾਈਜ਼, ਤਾਂ ਕਿ ਜਿਹੜੇ ਸਾਡੇ ਰਿਸੋਰਸਸ ਨੇ ਉਹ ਜੁਡੀਸ਼ੀਅਸਲੀ ਯੂਜ਼ ਹੋ ਜਾਣ, ਉਹ ਵੇਸਟੇਜ ਨਾ ਹੋਵੇ ਜੀ। ਸੋ ਹੋਰ ਹਫਤੇ 10 ਦਿਨਾਂ ਤੱਕ ਜਿਵੇਂ ਜਿਵੇਂ ਸਾਨੂੰ ਲੋੜ ਹੋਏਗੀ, ਅਸੀਂ ਸੰਸਥਾਵਾਂ ਨੂੰ ਕੰਟੈਕਟ ਕਰਕੇ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।
ਅਰੋੜਾ ਵਿਕਾਸ ਮੰਚ, ਜੋ ਕਿ ਜ਼ਿਲ੍ਹਾ ਫਾਜ਼ਿਲਕਾ ਵਿੱਚ ਬਾੜ੍ਹ ਦੇ ਹਾਲਤ ਬਣੇ ਨੇ, ਅਸੀਂ 100 ਕੁਇੰਟਲ ਅੱਜ ਮੱਕੀ ਦਾ ਅਚਾਰ, ਜਿਹਨੂੰ ਚਾਰਾ ਕਹਿੰਦੇ ਨੇ, ਉਹ ਲੈ ਕੇ ਆਏ ਹਾਂ, ਜਿਹਦੇ ਵਿੱਚ ਗੈਰੀ ਥਿੰਦ ਜੀ ਸਾਡੇ ਕੈਨੇਡਾ, ਉਹਨਾਂ ਦਾ ਵੱਡਾ ਯੋਗਦਾਨ ਹੈ। ਢਾਣੀ ਚਿਰਾਗ ਵਾਲੇ ਮੁੰਡੇ ਉਹ ਆਏ, ਟਰੈਕਟਰ ਟਰਾਲੀਆਂ ਲੈ ਕੇ ਲੋਡ ਕਰਕੇ ਲਿਆਏ ਨੇ, ਪਲੱਸ ਬਹੁਤ ਲੋਕਾਂ ਨੇ ਸਾਨੂੰ ਯੋਗਦਾਨ ਪਾਇਆ ਹੈ, ਜਿਹਦੀ ਬਦੌਲਤ ਅਸੀਂ ਇਹ ਮਦਦ ਕਰ ਸਕੇ ਹਾਂ। ਮੇਰੀ ਇੱਕੋ ਹੀ ਬੇਨਤੀ ਹੈ, ਅਸੀਂ ਹੁਣ ADC madam ਨੂੰ ਮਿਲੇ ਹਾਂ, ਬੜੀ ਖੁਸ਼ੀ ਮਿਲੀ। ਉਹਨਾਂ ਨੇ ਇਹ ਗੱਲ ਕਹੀ ਵੀ ਪਹਿਲੀ ਜਗ੍ਹਾ ਤੇ ਜਿੱਥੇ ਚੀਜ਼ ਪਈ ਉੱਥੇ ਦੁਆ ਹੋਰ ਪਹੁੰਚੀ ਜਾਂਦੀ ਹੈ। ਉਸ ਤੋਂ ਪਹਿਲੇ ਸਾਨੂੰ ਪੁੱਛ ਲਓ ਕਿਸ ਚੀਜ਼ ਦੀ ਲੋੜ ਹੈ। ਮੰਨ ਲਓ ਹੁਣ ਜੇ ਸੁੱਕਾ ਰਾਸ਼ਨ ਹੈ ਤਾਂ 100 ਕੁਇੰਟਲ ਪਿਆ ਤਾਂ ਉੱਥੇ 100 ਕੁਇੰਟਲ ਹੋਰ ਪਹੁੰਚ ਰਿਹਾ। ਮੇਨ ਉਹਨਾਂ ਨੇ ਦੱਸਿਆ ਹੁਣ ਸਾਬਣਾਂ, ਤੇਲ, ਤੌਲੀਏ, ਆਲੂ, ਪਿਆਜ਼, ਹਰੀ ਮਿਰਚਾਂ, ਇਹਨਾਂ ਚੀਜ਼ਾਂ ਦੀ ਵੀ ਲੋੜ ਕਾਫੀ ਪੈ ਰਹੀ ਹੈ। ਸਰਪੰਚ ਸਾਡੇ ਨਾਲ ਢਿੰਗਾ ਵਾਲੀ ਤੇ ਉਹ ਗਊਸ਼ਾਲਾ ਦੇ ਪ੍ਰਧਾਨ ਜੀ ਵੀ ਆਏ ਨੇ, ਇਹਨਾਂ ਨੇ ਵੀ ਪੂਰਾ ਆਸ਼ਵਾਸਨ ਦਿੱਤਾ ਵੀ ਅਸੀਂ ਰਲ ਕੇ ਕੰਮ ਕਰਾਂਗੇ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਸ ਵਿੱਚ ਆਪਣਾ ਯੋਗਦਾਨ ਪਾਓ, ਬੜਾ ਪੁੰਨ ਦਾ ਕੰਮ ਹੈ। ਦੇਖੋ, ਇੱਕ ਦੂਜੀ ਗੱਲ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਮੈਂ, ਕਈ ਲੋਕ ਦੇਖਿਆ ਆਪਦੀਆਂ ਫੇਸਬੁੱਕ ਤੇ ਲਾਈਵ ਚਲਾ ਚਲਾ ਕੇ ਪ੍ਰਸ਼ਾਸਨ ਦੀਆਂ ਕਮੀਆਂ ਕੱਢੀ ਜਾਂਦੇ ਨੇ, ਸਰਕਾਰਾਂ ਦੀਆਂ ਕਮੀਆਂ ਕੱਢੀ ਜਾਂਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਸਰਕਾਰਾਂ ਦੀ ਕਮੀਆਂ ਨਾ ਕੱਢ ਕੇ ਤੁਸੀਂ ਸਰਕਾਰ ਦਾ ਕੀ ਯੋਗਦਾਨ, ਲੋਕਾਂ ਦਾ ਕੀ ਯੋਗਦਾਨ ਕਰ ਸਕਦੇ, ਜਿਹੜੇ ਵਿਚਾਰੇ ਮੁਸੀਬਤ 'ਚ ਬੈਠੇ ਆ, ਉਹਦੇ ਤੇ ਧਿਆਨ ਦਿਓ। ਕਮੀਆਂ ਹਰੇਕ ਪਰਿਵਾਰ ਦੇ ਵਿੱਚ ਨੇ, ਤੁਹਾਡੇ ਘਰ 'ਚ ਵੀ ਕਮੀ ਹੋਏਗੀ, ਤੁਹਾਡਾ ਘਰ ਵੀ ਪੂਰਾ ਨਹੀਂ ਹੋਊਗਾ, ਚੈੱਕ ਕਰਕੇ ਦੇਖ ਲਿਆ ਜੇ। ਤਾਂ ਬੇਨਤੀ ਹੈ, ਆਪਾਂ ਸਾਰੇ ਇਸ ਮੁਸੀਬਤ ਵਿੱਚ ਆਪਣੇ ਪੰਜਾਬੀਆਂ ਦੇ ਨਾਲ ਰਹੀਏ। ਆਪਣਾ ਪੰਜਾਬ ਉੱਤੇ ਮੁਸੀਬਤ ਆਈ ਹੈ, ਕਿਸੇ ਸਰਕਾਰ ਤੇ ਨਹੀਂ ਆਈ, ਇਹ ਪੰਜਾਬ ਤੇ ਮੁਸੀਬਤ ਹੈ ਤੇ ਪੰਜਾਬ ਤੇ ਮੁਸੀਬਤ ਆਪਾਂ ਰਲ ਕੇ ਸਾਰੇ ਦੂਰ ਕਰੀਏ। ਤੇ ਆਪਾਂ ਕਹਿੰਦੇ ਆ ਵੀ ਆਓ ਰਲ ਮਿਲ ਕਦਮ ਵਧਾਈਏ, ਆਪਣੇ ਪੰਜਾਬ ਨੂੰ ਹੜ੍ਹਾਂ ਤੋਂ ਬਚਾਈਏ। ਜੈ ਹਿੰਦ, ਜੈ ਭਾਰਤ।